ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦੀ ਸੈਰ ਸ਼ੁਰੂ ਕਰ ਲਈ ਆਪਾਂ ਜੀ। ਹੋ ਗਏ ਆਪਾਂ ਪਹਿਲਾ ਦਿਨ ਸੀ ਅੱਜ ਸਵੇਰ ਦੀ ਸੈਰ ਦਾ, ਤੇ ਆਪਾਂ ਚੱਕਿਆ ਮੋਟਰਸਾਈਕਲ ਤੇ ਆਪਾਂ ਪਹੁੰਚ ਗਏ ਜੀ ਸੈਰ ਕਰਨ ਤੋਂ ਬਾਅਦ ਸਿੱਧਾ ਹੀ ਬੰਗਿਆਂ ਦੀ ਮੰਡੀ ਦੇ ਵਿੱਚ। ਆਪਾਂ ਜਾਣਾ ਸੀਗਾ ਆਲੂ ਤੇ ਕਰੇਲਿਆਂ ਦੀ ਸਬਜ਼ੀ ਸਬਜ਼ੀ ਲੈਣ ਜਾਣਾ ਸੀਗਾ, ਤੇ ਪਰ ਆਲੂ ਤੇ ਕਰੇਲੇ ਲੈ ਕੇ ਆਪਾਂ ਵਾਪਸੀ ਕੀਤੀ ਘਰ ਨੂੰ। ਤੇ ਘਰੇ ਪਹੁੰਚੇ ਤਾਂ ਘਰ ਵਾਲੀ ਨੇ ਰੋਟੀਆਂ ਬਣਾਉਣੀਆਂ ਸੀਗੀਆਂ। ਮੈਂ ਕਿਹਾ ਕਿੱਦਾਂ? ਕਹਿੰਦੀ ਪਹਿਲਾਂ ਰੋਟੀਆਂ ਬਣਾ ਲਈਏ ਤੇ ਫਿਰ ਤੁਸੀਂ ਕਣਕ ਕੁਣਕ ਧਵਾ ਦਿਓ ਡੈਡੀ ਨਾਲ। ਮੈਂ ਕਿਹਾ ਚੱਲ ਪਹਿਲਾਂ ਕਣਕ ਧਵਾ ਕੇ ਰੋਟੀਆਂ ਵੀ ਬਣਾ ਲਈਆਂ ਤੇ ਕਣਕ ਵੀ ਧੋ ਲਈ। ਸਾਰਾ ਕੰਮ ਕਰਕੇ ਤੇ ਆਪਾਂ ਹੋ ਗਏ ਵਿਹਲੇ। ਵਿਹਲੇ ਕਿੱਥੇ ਭਰਾਵਾ, ਪਸ਼ੂਆਂ ਦਾ ਗੋਹਾ ਚੱਕੋ। ਮੈਨੂੰ ਚੇਤਾ ਭੁੱਲ ਗਿਆ ਸੀਗਾ। ਮੈਂ ਕਿਹਾ ਇਹ ਵੀ ਕੰਮ ਆਪਣਾ ਜ਼ਰੂਰੀ ਹੈ ਹਨਾ, ਕਰਨਾ ਹੀ ਪੈਣਾ, ਸਾਰੇ ਕਰਦੇ ਹੀ ਆ। ਤੇ ਇਹਨੂੰ ਵੀ ਮੈਂ ਲਾ ਲਿਆ ਝਾੜੂ ਮਾਰਨ ਤੇ ਮੈਂ ਲਾਇਆ ਦਫੜ ਚੌਲਾਂ ਨੂੰ ਤੜਕਾ। ਮੈਂ ਕਿਹਾ ਲੈ ਵੀ ਚੌਲ ਅੱਜ ਖਾ ਕੇ ਫਿਰ ਤੇ ਆਪਾਂ ਨਿਕਲੀਏ, ਆਪਣਾ ਡਾਈਟ ਪਲਾਨ ਵੀ ਲਈਏ ਪੂਰਾ। ਤੇ ਰਾਹ 'ਚ ਜਾਂਦੇ ਜਾਂਦੇ ਫਿਰ ਆਪਾਂ ਬਣਾਈਏ ਵੀਡੀਓ। ਬਹੁਤ ਵਧੀਆ ਜਿਹੜਾ ਵਿਊ ਸੀਗਾ ਨਾ ਪੂਰਾ, ਐਨ ਗ੍ਰੀਨ ਗ੍ਰੀਨ ਵਿਊ ਪੂਰਾ ਦੇਖਣ ਨੂੰ ਮਿਲ ਰਿਹਾ। ਕਿਆ ਬਾਤ ਹੈ, ਪੱਗ ਬੰਨ੍ਹ ਲਈ ਅੱਜ ਚਿਣ ਚਿਣ ਕੇ ਹੈ ਮਿੱਤਰਾ। ਕਹਿੰਦੀ ਅੱਜ ਤਾਂ ਮੈਂ ਬਸ ਵੀਡੀਓ 'ਚ ਅੱਜ ਹੀ ਸੋਹਣੀ ਲੱਗੀ ਹੈ। ਕਹਿੰਦੀ ਮੈਂ ਦੇਖ ਲਓ ਰੋਜ਼ ਇਹਦੀ ਵੀਡੀਓ ਬਣਾਈ ਜਾਓ ਤੇ ਸੋਹਣੀ ਕਹਿੰਦੀ ਮੈਂ ਅੱਜ ਲੱਗੀ। ਇੱਧਰੋਂ ਕਹਿੰਦੀ ਅੱਜ ਵਧੀਆ ਪੋਜ਼ ਆਇਆ ਮੇਰਾ ਸਿੱਧਾ, ਇੱਧਰੋਂ ਮੂੰਹ ਮੇਰਾ ਸਹੀ ਆਉਂਦਾ। ਚਲੋ ਜੀ ਆਪਾਂ ਪਹੁੰਚ ਗਏ ਪ੍ਰੀਤ ਟਰੈਵਲ। ਕਿਸੇ ਵੀਰ ਨੇ ਟਿਕਟ ਲੈਣੀ ਹੋਵੇ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਆਪਾਂ ਹੁੰਦੇ ਪ੍ਰੀਤ ਟਰੈਵਲ। ਆਪਾਂ ਚੱਕਿਆ ਮੋਟਰਸਾਈਕਲ ਤੇ ਬੰਗਿਆ ਸ਼ਹਿਰ ਵੀ ਜਾਣਾ ਪੈਂਦਾ ਕਦੇ ਕਦੇ ਗੇੜੀ ਮਾਰਨ ਇੱਕ ਅੱਧੀ। ਉਹ ਥਾਣੇ ਗਿਆ ਸੀਗਾ ਪੀ ਸੀ ਸੀ ਲੈਣ, ਤੇ ਰਾਹ 'ਚ ਆਉਂਦਿਆਂ ਨੂੰ ਫਿਰ ਮਿੱਤਰ ਆਪਣੇ ਪਹੁੰਚ ਚੁੱਕੇ ਸੀਗੇ। ਆ ਲੈ ਕਿੱਦਾਂ ਵਿਹਲੇ ਹੀ ਆ, ਸਵੇਰ ਨੂੰ ਹੀ ਆ ਜਾਂਦੇ ਆ ਘਰੋਂ ਆਂਦੇ ਪੜ੍ਹਨ ਪੜ੍ਹਨ ਪੁੜ੍ਹਨ ਕਿੱਥੇ ਜਾਂਦੇ ਅੱਜ ਕੱਲ੍ਹ ਨਿਆਣੇ, ਤੁਹਾਨੂੰ ਪਤਾ ਹੀ ਹੈ ਹਨਾ ਸਾਰਿਆਂ ਨੂੰ ਕੀ ਹੋ ਰਿਹਾ। ਤੇ ਆਪਾਂ ਫਿਰ ਮੋਟਰਸਾਈਕਲ ਲੈ ਗਏ ਤੇ ਵਾਪਸ ਆ ਗਏ ਜੀ ਘਰ ਨੂੰ। ਮੈਨੂੰ ਆ ਗਿਆ ਗੁੱਸਾ, ਮੈਂ ਕਿਹਾ ਮੂੰਹ ਦਿਖਾ। ਕਹਿੰਦੀ ਨਹੀਂ ਨਹੀਂ ਮੂੰਹ ਨਹੀਂ ਦਿਖਾਉਣਾ ਮੈਨੂੰ। ਕਹਿੰਦੀ ਸ਼ੋਪਿੰਗ ਕਰਾਓ। ਦੇਖ ਲਓ ਯਾਰ ਕਿੰਨੀ ਕੁ ਸ਼ੋਪਿੰਗ ਕਰਾਵਾਂ ਇਸ ਕੁੜੀ ਨੂੰ, ਕਿੰਨੀ ਕੁ ਸ਼ੋਪਿੰਗ ਕਰਾਵਾਂ। ਜਿੱਥੇ ਜਾਂਦੀ ਉੱਥੇ ਸੂਟ ਦੇਖਣਾ ਆਪਣੀ ਪਸੰਦ ਨਹੀਂ ਆਉਂਦਾ। ਹੁਣ ਭਈ ਮੇਰੀ ਥੋੜ੍ਹਾ ਗਲਤੀ ਇਹ 'ਚ ਕੋਈ, ਮੈਂ ਦੱਸੋ ਕੀ ਕਰ ਸਕਦਾ ਹੈ ਨਾ, ਇਹਦੇ ਵਿੱਚ ਮੇਰੀ ਕੋਈ ਗਲਤੀ ਹੈ ਤਾਂ ਮੈਨੂੰ ਦੱਸ ਦਿਓ। ਤੇ ਘਰ ਪਹੁੰਚੇ, ਮੰਮੀ ਜਾਂਦਿਆਂ ਨੂੰ ਤੁੜ ਬਣਾ ਰਹੀ ਸੀ ਕਰੇਲੇ, ਤੇ ਉੱਧਰ ਉਹ ਵੀ ਉਹ ਲੈ ਵੀ ਇੱਧਰ ਪਿਆਰੀ ਆ ਗਈ, ਉੱਧਰ ਮੰਮੀ ਮੇਰੇ ਨਾਲ ਬਸ ਕਲੋਲਾਂ ਹੀ ਹੋ ਰਹੀਆਂ ਮੇਰੀ ਜ਼ਿੰਦਗੀ ਤਾਂ ਬਸ ਕਲੋਲਾਂ ਹੀ ਆ। ਉਹ ਲੈ ਫਿਰ ਅਸੀਂ ਥੋੜ੍ਹਾ ਜਿਹਾ ਸਾਹ ਲੈਣ ਤੋਂ ਬਾਅਦ ਆਪਾਂ ਫੇਰ ਚੱਲ ਗਏ ਬੰਗਿਆ, ਕਿਉਂਕਿ ਅੱਜ ਹੋਣੀ ਸੀ ਪਾਰਟੀ। ਲਓ ਜੀ ਕੱਲੀ ਕੱਲੀ ਐਂਟਰੀ ਹੋ ਰਹੀ ਹੈ ਝਿੱਕੇ ਦੀਆਂ ਮਸ਼ਹੂਰ ਸ਼ਖਸੀਅਤਾਂ ਪਹੁੰਚ ਰਹੀਆਂ ਪਾਰਟੀ ਦੇ ਵਿੱਚ। ਉਹ ਦੇ ਆਹ ਚੱਕ, ਇਹਨੂੰ ਮੈਂ ਕਰਦਾ ਸੈੱਟ ਜਰਾ। ਇਹ ਬੰਦਾ ਜਾ ਰਿਹਾ ਜੀ ਕੈਨੇਡਾ, ਤੇ ਬਹੁਤ ਘੈਂਟ ਭਰਾ ਆਪਣਾ। ਤੇ ਰਾਤ ਨੂੰ ਫਿਰ ਆਪਾਂ ਪਾਰਟੀ ਤੋਂ ਬਾਅਦ ਆਂਦੇ ਕੋਈ ਕਿੰਨੀ ਜਨਤਾ, ਬਿੱਲ ਬਹੁਤ ਬਣਿਆ ਸੀਗਾ ਦੇ ਕੇ ਤੇ ਆਪਾਂ ਆ ਗਏ ਜੀ ਘਰੇ। ਘਰੇ ਪਹੁੰਚੇ ਤਾਂ ਪਸ਼ੂਆਂ ਨੂੰ ਦੇਖਿਆ ਹੈ ਇਹ ਕੀ, ਮੈਂ ਕਿਹਾ ਕੀ ਹੋਇਆ? ਉਹ ਭਰਾਵਾ ਇਹਨਾਂ ਨੂੰ ਧੂਣੀ ਦੇਣੀ ਪੈਣੀ ਆ। ਮੈਂ ਕਿਹਾ ਕੋਈ ਨਹੀਂ, ਧੂਣੀ ਦੇ ਦਿੰਦੇ ਆ। ਤੇ ਫਿਰ ਆਪਾਂ ਗਏ ਸੌਂ ਧੂਣੀ ਕਰਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।